ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਅੱਜ ਖੜੇ ਹਾਂ ਬਰਨਾਲੇ ਟਰੈਕਟਰ ਦੀ ਮੰਡੀ ਤੇ ਤੇ ਬਾਈ ਬੇਅੰਤ ਆਪਣੇ ਨਾਲ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਬਾਈ?
ਵਧੀਆ, ਤੂੰ ਦੱਸ।
ਠੀਕ ਹੈ ਜੀ। ਤੇ ਇੱਥੋਂ ਬਿਨਾਂ ਟਰੈਕਟਰ ਕਿੱਥੇ ਖੜੇ ਹੁੰਦੇ ਬਾਈ?
ਪਿੰਡ ਛੈਣੇ।
ਸਹਿਣੇ ਪਿੰਡ। ਤੇ ਕਿੰਨੇ ਟਰੈਕਟਰ ਅਵੇਲੇਬਲ ਹੋ ਜਾਂਦੇ ਬਾਈ?
ਚਾਰ ਪੰਜ।
ਚਾਰ ਪੰਜ ਟਰੈਕਟਰ ਅਵੇਲੇਬਲ ਹੁੰਦੇ ਨੇ।
ਹੂੰ।
ਠੀਕ ਹੈ ਜੀ। ਤੇ ਅੱਜ ਕਿੰਨੇ ਲੈ ਕੇ ਆਏ ਹੋ?
ਅੱਜ ਮੰਡੀ ਤੇ ਦੋ।
ਦੋ ਟਰੈਕਟਰ ਲੈ ਕੇ ਆਏ ਹੋ।
ਹੂੰ।
ਤੇ ਇਹਨਾਂ ਤੋਂ ਬਿਨਾਂ ਘਰੇ ਟਰੈਕਟਰ ਹੈ ਕਿ ਨਹੀਂ?
ਨੌ ਸੌ ਤਰੇਹਠ ਖੜਾ, ਵੀਹ ਮਾਡਲ, ਇੱਕ ਅੱਠ ਸੌ ਪੰਜਾਹ ਖੜਾ, ਵੀਹ ਮਾਡਲ।
ਠੀਕ ਹੈ ਜੀ। ਅੱਜ ਠੀਕ ਹੈ ਜੀ। ਤੇ ਬਾਕੀ ਉਹਨਾਂ ਦਾ ਫੋਟੋਆਂ ਵਗੈਰਾ ਮੰਗਾ ਲਿਓ ਬਾਈ ਜੀ। ਰੇਟ ਮੌਕੇ ਤੇ ਹੋ ਜਾਊਗਾ ਨਾ ਬਾਈ ਜੀ?
ਹੋ ਜੂ ਜੀ, ਹੋ ਜੂ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਜੀ?
ਨੜਿਨਵੇਂ ਇੱਕ ਸੰਤਾਲੀ ਅਠੱਤਰ ਸੱਤ ਇਕਤਾਲੀ।
ਠੀਕ ਹੈ ਜੀ। ਚਲੋ ਬਾਈ ਜੀ, Swaraj ਅੱਠ ਸੌ ਪਚਵੰਜਾ ਤੋਂ ਟਰੈਕਟਰ ਤੋਂ ਸਟਾਰਟ ਕਰਾਂਗੇ ਵੀਡੀਓ ਆਪਾਂ। ਟਰੈਕਟਰ ਦੀ ਕੰਡੀਸ਼ਨ ਬਾਈ ਪੂਰਾ ਘੁੰਮ ਕੇ ਦਿਖਾ ਦੇ। ਤੇ ਜੇ ਗੱਲ ਕਰੀਏ ਕੰਡੀਸ਼ਨ ਦੀ, ਇੱਕ ਤਾਂ ਸ਼ੋਰੂਮ 'ਚ ਖੜਾ ਹੁੰਦਾ, ਇੱਕ ਮੰਡੀ 'ਚ ਖੜਾ, ਸੇਮ ਹੀ ਹੈ।
ਤੇ ਇਹ ਦੇਖ ਵੀ ਭੱਠੀ ਤੋਂ ਰੰਗ ਨਹੀਂ ਮੱਚਿਆ ਵਾ ਇਹ। ਤਿੰਨ ਸੌ ਤੇ ਅੱਸੀ ਘੰਟੇ ਟਰੈਕਟਰ ਚੱਲਿਆ ਵਾ।
ਠੀਕ ਹੈ ਜੀ। ਲੈ ਵੀ ਇੱਧਰ ਹੀ ਆਇਆ ਕਰਾਂ। ਤੇ ਲੈ ਬਈ, ਬਾਈ ਕਹਿੰਦਾ ਨਾ ਭੱਠੀ ਤੋਂ ਰੰਗ ਨਹੀਂ ਲਿਆ ਹੈਗਾ ਜੀ।
ਤਿੰਨ ਸੌ ਅੱਸੀ ਘੰਟੇ ਟਰੈਕਟਰ ਚੱਲਿਆ।
ਤਿੰਨ ਸੌ ਅੱਸੀ ਘੰਟੇ, ਜਮਾ ਨਵਾਂ।
ਨਵਾਂ, ਹਾਂ। ਸਾਰੀਆਂ ਪਰਚੀਆਂ ਵਗੈਰਾ ਸਭ ਕੁਝ ਨਾਲ, ਕਿਤੋਂ ਕੋਈ ਕਿਸੇ ਨਟ ਨੂੰ ਕੋਈ ਚਾਪੀ ਨਹੀਂ ਲੱਗੀ ਵੀ।
ਠੀਕ ਆ ਜੀ।
ਹੂੰ।
ਤੇ ਲਓ ਬਈ, ਬਾਕੀ ਪਰਚੀਆਂ ਵਗੈਰਾ ਹਜੇ ਤੱਕ ਨਾਲ ਦੀਆਂ ਪਈਆਂ ਨੇ, ਕੋਈ ਮੱਚੀ ਨਹੀਂ ਹੋਈ ਹੈਗੀ।
ਡੰਡਿਆਂ ਤੋਂ ਕਾਗਜ਼ ਨਹੀਂ ਲਏ।
ਤੇ ਅਜੇ ਤੱਕ ਆਹ ਚੀਜ਼ਾਂ ਵੀ ਨਾਲ ਦੀਆਂ ਪਈਆਂ ਨੇ। ਬਾਕੀ ਦੇਖ ਲਓ ਬਾਈ ਜੀ, ਇਹ ਚੀਜ਼ਾਂ ਵੀ ਲੈ ਜਾਂਦੇ ਹੁੰਦੀਆਂ ਨੇ ਨਾ ਇਹਨਾਂ ਤੋਂ।
ਹਾਂ, ਇਹ ਤਾਂ ਨਾਰਮਲ ਸਭ ਤੋਂ ਪਹਿਲਾਂ ਲੈਂਦੀ ਆ।
ਹਾਂ, ਬਾਕੀ ਦਿਖ ਵੀ ਰਹੀ ਹੈ ਬਾਈ, ਆ ਦੇਖੋ ਹੁਣ ਲਾਈਨ ਤੇ ਆਈ ਪਈ ਹੈਗੀ। ਤੇ ਫੁੱਲ ਟੌਪ ਮਾਡਲ ਆ ਗਿਆ ਬਾਈ ਜੀ।
ਫੁੱਲ ਟੌਪ ਮਾਡਲ, ਤਿੰਨ ਸਪੀਡ ਆ, ਸੋਲਾਂ ਦੇ ਟਾਇਰ ਆ।
ਠੀਕ ਹੈ ਜੀ, ਤਿੰਨ ਸਪੀਡ ਚ ਹੈਗਾ। ਠੀਕ ਹੈ, ਸੋਲਾਂ ਦੇ ਟਾਇਰ ਹੈਗੇ, ਅਜੇ ਤੱਕ ਮੈਨੂੰ ਲੱਗਦਾ ਰਬੜਾਂ ਹੀ ਲੱਗੀਆਂ ਨੇ ਇਹਨਾਂ ਟਾਇਰਾਂ ਦੀਆਂ ਵੀ।
ਹਾਂ, ਆ ਇਧਰ ਕੋਈ ਸਟicker ਵਗੈਰਾ ਦੇਖ ਲੈ, ਸਾਰੇ ਕੰਪਲੀਟ ਪਏ ਨੇ ਸੀਟ ਦੇ ਆ ਮਗਰਾੜਾ ਹੋਵੇ।
ਠੀਕ ਹੈ ਜੀ। ਤੇ ਲਓ ਬਈ, ਸਾਰੇ ਸੀਟ ਵਗੈਰਾ ਤੇ ਸਾਰੇ ਪੰਜ ਸੌ ਚਾਲੀ ਚੱਕਰ ਵਾਲਾ ਹੈ, ਇੱਧਰ ਦੇਖ ਸਕਦੇ ਹੋਗੇ। ਸਾਰਾ ਟੱਚਿੰਗ ਦੀ ਬਾਈ ਜੀ।
ਵੀਰੇ, ਕਿਤੋਂ ਵੀ ਟੱਚਿੰਗ ਨਹੀਂ, ਸਾਰਾ ਰੀਲ ਵਾਲਾ ਸਕੈਨਰ ਮਗਰਾੜ ਦੇ ਨਾਲ ਪਿਆ, ਇੱਧਰ ਦੇਖ।
ਠੀਕ ਹੈ ਜੀ। ਲੈ ਵੀ ਸਕੈਨਰ ਦਿਖਾ ਦੇ ਬਾਈ ਜੀ, ਸਕੈਨਰ ਵੀ ਮਗਰਾਟ ਦੇ ਨਾਲ ਪਿਆ।
ਕੰਪਨੀ ਵਾਲਾ ਸਕੈਨਰ ਵੀ ਨਾਲ ਪਿਆ ਹਜੇ।
ਮੈਨੂੰ ਤਾਂ ਐ ਲੱਗਦਾ ਹੈ ਨਾ ਬੇਅੰਤ ਬਾਈ, ਤੂੰ ਵਧਾਈਆਂ ਦਿੱਤੀਆਂ, ਇਹ ਬਾਅਦ ਚ ਲਿਆ ਕੇ ਆਪਾਂ ਕਹਿ ਲਈਏ ਆਪਾਂ ਸੈੱਡ ਦੇ ਅੰਦਰ ਲਾ ਕੇ ਖੜਾ ਤਾ, ਇਦਾਂ ਦਾ ਟਰੈਕਟਰ ਹੈਗਾ।
ਹਾਂ ਹਾਂ,
ਇਹ ਵੀ ਬਾਕੀ ਲਿਫਾਫੇ ਵਗੈਰਾ ਤੁਸੀਂ ਦੇਖ ਸਕਦੇ ਹੋ।
ਪਤਾ ਯਾਰ ਅੱਜ ਕੱਲ੍ਹ ਕੱਲ ਕਰੇਜ ਬਾਹਰ ਜਾਣ ਦਾ ਜ਼ਿਆਦੇ ਆ।
ਠੀਕ
ਆਈਲੈਟਸ ਕਰਿਆ ਨਹੀਂ ਸੀ, ਮੁੰਡੇ ਨੇ ਬਾਹਰ ਜਾਣਾ ਸੀ।
ਠੀਕ ਹੈ, ਚੜਾਤਾ।
ਚਲ ਹਾਂ, ਉਹ ਚੜਾਤਾ, ਮੁੜ ਕੇ ਖੜਾ ਰਿਹਾ, ਮੈਂ ਲੈ ਆਇਆ।
ਠੀਕ ਹੈ ਜੀ, ਠੀਕ ਹੈ ਜੀ। ਇਹ ਵੀ ਬਾਕੀ ਦੇਖ ਸਕਦੇ ਹੋਗੇ।
ਹਾਂ
ਤੇ ਤਿੰਨ ਸੌ ਅੱਸੀ ਘੰਟੇ ਚੱਲਿਆ ਬਾਈ ਜੀ।
ਹਾਂ, ਤਿੰਨ ਸੌ ਅੱਸੀ ਘੰਟੇ ਚੱਲਿਆ।
ਠੀਕ ਹੈ ਜੀ। ਤਿੰਨ ਸਪੀਡ ਆ ਗਿਆ ਬਾਈ ਜੀ, ਤੇ ਅਲੱਗ ਦੇ ਕਲੱਚ ਵਾਲਾ ਕੇ ਸਾਈਡ ਗੇਅਰ ਨਾ।
ਹਾਂ,
ਖੜ ਜਾ ਖੜ ਜਾ। ਤੇ ਲੈ ਬਾਈ ਜੀ, ਹੁਣ ਤੁਹਾਨੂੰ ਬੋਨਟ ਵੀ ਖੋਲ ਕੇ ਦਿਖਾਉਣੇ ਹੈਗੇ। ਨਵਾਂ ਟਰੈਕਟਰ ਹੈਗਾ ਜਮਾ। ਲੈ ਬਾਈ ਜੀ, ਕੰਡੀਸ਼ਨ ਚੈੱਕ ਕਰੋ ਬਾਈ ਜੀ,
ਸਾਰੀਆਂ ਪਰਚੀਆਂ ਰੇਡੀਏਟਰ ਤੇ ਸਾਰਾ ਕੁਝ, ਸਾਰੇ ਕੁਛ ਨਾਲ ਦੀਆਂ ਬੰਦਿਆਂ
ਸਮਾਰ ਕੇ ਨਿਗਾਹ ਮਰਵਾ ਦੇ। ਚਾਬੀ ਪਨ ਮੈਨੂੰ ਲੱਗਦਾ ਸਰਵਿਸ ਵੀ ਅਜੇ ਮੈਨੂੰ ਲੱਗਦਾ ਇੱਕ ਅੱਧੀ ਹੋਈ ਹੋਣਾ ਇਹਦੀ।
ਉਹਦੀ।
ਲੈ ਵੀ ਬਾਕੀ ਚੈੱਕ ਕਰ ਲਓ, ਕੋਈ ਚਾਬੀ ਤੱਕ ਨਹੀਂ ਲੱਗੀ ਹੋਈ ਹੈਗੀ। ਪੂਰਾ ਕੋਕਾ ਪੀਸ ਕਹਿ ਲਈਏ। ਇੱਕ ਇੱਕ ਤਾਂ ਜਾ ਕੇ ਬਾਈ ਜੀ ਤੁਸੀਂ ਏਜੰਸੀ 'ਚ ਟਰਾਈ ਮਾਰ ਆਇਓ, ਇੱਕ ਆ ਟਰੈਕਟਰ ਦੀ ਟਰਾਈ ਮਾਰ ਲਿਓ। ਸਹੀ ਗੱਲ ਹੈ ਨਾ ਬਾਈ?
ਹਾਂ ਹਾਂ, ਸਹੀ ਗੱਲ ਆ ਜੀ।
ਠੀਕ ਹੈ ਜੀ। ਇਹ ਵੀ ਬਾਕੀ ਦੇਖ ਸਕਦੇ ਹੋਗੇ।
ਤੇ ਮਾਡਲ ਬਾਈ ਹੈਗਾ ਬਾਈ ਜੀ।
ਮਾਡਲ ਬਾਈ।
ਠੀਕ ਹੈ ਜੀ, ਤੇ ਡਿਮਾਂਡ ਬਾਈ ਜੀ?
ਸੱਤ ਪਚਾਨਵੇਂ।
ਲੈ ਵੀ ਸੱਤ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈਗੀ। ਦੇਗੀ ਚੁੱਲ੍ਹੇ ਵਾਲਾ, ਪੰਜ ਸਟਾਰ ਵਾਲਾ, ਤਿੰਨ ਸਪੀਡ ਵਾਲਾ, ਸਾਰੇ ਫੁੱਲ ਫੀਚਰ ਵਾਲਾ।
Full top.
ਠੀਕ ਹੈ ਜੀ, ਮਾਨਤਾਨ ਕਿੱਥੇ ਕੁ ਤੱਕ ਹੋ ਜਾਊਗਾ ਬਾਈ?
ਮਾਨਤਾਨ ਜ਼ਰੂਰ ਕਰ ਦਿਆਂਗੇ। ਪਹਿਲਾਂ ਤਾਂ ਬੰਪਰ ਦੇਖ ਯਾਰ, ਇਹ ਬੰਪਰ ਕਿੰਨਾ ਹੈਵੀ ਤੇ ਘੈਂਟ ਲੱਗਿਆ।
ਠੀਕ ਹੈ।
ਕੰਪਨੀ ਚੋਂ ਬੰਪਰ ਲੱਗਿਆ ਵਾ, ਕੰਪਨੀ ਵਾਲੀ ਛਤਰੀ ਆ ਹਜੇ ਤੱਕ।
ਕੰਪਨੀ ਦੇ ਵਿੱਚੋਂ ਲੱਗਿਆ, ਕੰਪਨੀ ਵਾਲੀ ਛਤਰੀ ਹੈ।
ਹਾਂ,
ਤੇ ਇੱਕ ਗੱਲ ਹੋਰ ਹੈਗੀ, ਇਹ ਟਰੈਕਟਰ ਤਾਂ ਬੰਦ ਹੀ ਹੋ ਗਿਆ,
ਇਹ ਤਾਂ ਬੰਦ ਹੋ ਗਈ ਬਸ, ਇਹ ਸੋ ਆਉਂਦੀ ਹੋਈ ਨਹੀਂ, ਉਹ ਲੈ ਕੇ ਜਾਓ।
ਜਿਹਨੂੰ ਇਹਦਾ ਕਰੇਜ ਹੈਗਾ ਉਹ ਲੈ ਕੇ ਜਾਊਗਾ। ਠੀਕ ਹੈ ਬਾਈ, ਬਾਕੀ ਤੁਸੀਂ ਵੀ ਜ਼ਰੂਰ ਦੱਸਿਓ ਬਾਈ ਜੀ ਕਮੈਂਟ ਕਰਕੇ ਤੁਹਾਨੂੰ ਕਿਹੜੇ ਟਰੈਕਟਰ ਦਾ ਕਰੇਜ ਆ ਜਾਵੇ। ਬਾਕੀ ਦੇਖ ਸਕਦੇ ਹੋ ਬਾਈ, ਟਰੈਕਟਰ ਪੂਰਾ ਕੰਡੀਸ਼ਨ ਦਾ ਸਾਫ ਹੈ, ਚੰਗਾ ਟਰੈਕਟਰ ਹੈਗਾ, ਫਸਟ ਓਨਰ ਹੈ ਨਾ ਬਾਈ ਜੀ?
ਫਾਸਟ ਓਨਰ, ਪੀ ਬੀ ਤੇਰਾਂ ਸੰਗਰੂਰ ਨੰਬਰ ਆ, ਨਗਦ ਕੈਸ਼।
ਤੇ ਨੰਬਰ ਕਿੱਥੋਂ ਦਾ ਬਾਈ ਜੀ? ਨਗਦ ਕੈਸ਼ ਦਾ
ਹਾਂ, ਜੇ ਕਿਸੇ ਵੀਰ ਨੇ ਲੋਨ ਵਗੈਰਾ ਕਰਵਾਉਣਾ ਕਰਵਾ ਕੇ ਦੇ ਦਾਂਗੇ।
ਲੋਨ ਵੀ ਹੋ ਜਾਊਗਾ। ਤੇ ਪਹਿਲਾਂ ਬਾਈ ਜੀ ਕਲੀਅਰ?
ਹਾਂ ਹਾਂ, ਪਹਿਲਾਂ ਨਗਦ ਕੈਸ਼, ਨਗਦ ਕੈਸ਼
ਠੀਕ ਹੈ, ਨਗਦ ਕੈਸ਼ ਦਾ ਗਾ। ਠੀਕ ਹੈ ਜੀ, ਜੇ ਨਾ ਵੀ ਹੋਵੇ ਫਿਰ ਪੈਂਤੀ ਨੰਬਰ ਫਾਰਮ ਤੁਸੀਂ ਦੇ ਦੋਗੇ ਪਹਿਲਾਂ?
ਨਹੀਂ, ਨਗਦ ਕੈਸ਼ ਆ,
ਹਾਂ ਜੀ, ਮੈਂ ਜੀ ਕਿ ਪਹਿਲਾਂ ਲੋਨ ਹੋਵੇ ਫਿਰ ਇਹਦੇ ਬਾਅਦ ਚ ਹੋਵੇ, ਇਹ ਨਗਦ ਕੈਸ਼ ਦਾ ਬਾਈ ਜੀ।
ਕੈਸ਼ ਆ ਜੀ, ਕੈਸ਼।
ਠੀਕ ਹੈ ਜੀ, ਤਾਂ ਬਾਈ ਜੀ ਅੱਗੇ ਕਰ ਦਿਆਂਗੇ ਸੋਨਾਲੀਕਾ ਬਾਰੇ ਗੱਲਬਾਤ।
ਹਾਂ,
ਖੁੱਲੇ ਪਲੇਟਫਾਰਮ ਵਾਲਾ ਆ ਗਿਆ ਬਾਈ ਜੀ ਤੇ ਸਾਈਡ ਗੇਅਰ ਆ ਗਿਆ। ਕੰਡੀਸ਼ਨ ਟਰੈਕਟਰ ਦੀ ਪੂਰੀ ਕੋਕਾ ਪੀਸ ਪਈ ਆ।
ਨਾਲ ਦੇ ਟਾਇਰ ਤੇ ਅੱਠ ਸੌ ਘੰਟਾ ਚੱਲੇ, ਅੱਠ ਸੌ ਅੱਠ ਸੌ।
ਸੱਤ ਸੌ ਘੰਟਾ ਚੱਲਿਆ, ਅੱਠ ਸੌ। ਲੈ ਬਈ
ਹਾਂ, ਨਾਲ ਦੇ ਟਾਇਰ ਆ, ਫਸਟ ਪਾਰਟੀ, ਨਗਦ ਕੈਸ਼ ਆ।
ਲੈ ਵੀ ਇਹ ਵੀ ਪੂਰਾ ਕੋਕਾ ਪੀਸ ਹੈਗਾ, ਟਰੈਕਟਰ ਪੂਰਾ ਚੰਗਾ ਹੈਗਾ ਤੇ ਉਨਤਾਲੀ ਐਚ ਪੀ ਦਾ, ਜਿਵੇਂ ਆਪਾਂ ਕਹਿ ਦਈਏ ਭੂੰਗ ਵਾਲੇ ਜਾਂ ਭੱਠੇ ਵਾਲੇ ਵਾਸਤੇ ਬੈਸਟ ਟਰੈਕਟਰ ਨਾ ਜੀ।
ਹਾਂ ਹਾਂ ਹਾਂ,
ਠੀਕ ਹੈ ਜੀ, ਪਾਵਰ ਸਟੀਅਰਿੰਗ ਚ ਬਾਈ ਜੀ?
ਇਹ ਪਾਵਰ ਸਟੀਅਰਿੰਗ ਟੌਪ ਮਾਡਲ,
ਠੀਕ ਹੈ, power steering full top model ਆ ਬਾਈ ਜੀ। ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ ਫਰੰਟ?
ਨਾਲ ਦੇ ਨੱਬੇ ਪੈਸੇ ਚਾਰੋਂ
ਠੀਕ ਹੈ ਜੀ, ਨੱਬੇ ਪਚਾਨਵੇਂ ਪੈਸੇ ਟਾਇਰ ਪਏ ਨੇ, ਪਾਵਰ ਸਟੀਅਰਿੰਗ ਨਾਲ ਦੇ ਨੇਗੇ।
ਨਾਲ ਦੇ ਨੇ।
ਠੀਕ ਹੈ ਜੀ, ਉੱਨੀ ਮਾਡਲ ਹੈਗਾ।
ਉੱਨੀ ਮਾਡਲ ਆ।
ਠੀਕ ਹੈ ਜੀ, ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਬਾਈ ਤੇ ਬਾਕੀ ਇਹਦੇ ਤੇ ਇੰਜਨ ਤੇ ਪੂਰੀ ਨਿਗਾਹ ਮਰਵਾ ਦੇ ਬਾਈ ਜੀ, ਪੂਰਾ ਸਾਫ਼ ਪਿਆ ਹੈਗਾ, ਚੈੱਕ ਕਰ ਸਕਦੇ ਬਾਈ ਜੀ। ਤੇ ਰੰਗ ਪੇਂਟ ਦਾ ਓਰੀਜਨਲ ਹੀ ਹੈਗਾ ਜਿੰਨਾ ਵੀ ਹੈਗਾ।
ਹਾਂਜੀ ਹਾਂਜੀ, ਫਸਟ ਪਾਰਟੀ, ਨਗਦ ਕੈਸ਼, ਪੰਜਾਬ ਨੰਬਰ।
ਫਸਟ ਕੁਆਲਿਟੀ ਦੇ ਬਾਈ ਜੀ ਵੀ? ਠੀਕ ਹੈ ਜੀ, ਪੰਜਾਬ ਨੰਬਰ। ਠੀਕ ਹੈ ਬਾਈ ਜੀ, ਤੇ ਡਿਮਾਂਡ ਬਾਈ ਜੀ ਇਹਦੀ?
ਹਾਂ, ਇਹਦੀ ਡਿਮਾਂਡ ਹੈਗੀ ਆ ਜੀ ਚਾਰ ਲੱਖ ਪੰਤਾਲੀ ਹਜ਼ਾਰ,
ਤੇ ਮੌਕੇ ਤੇ ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜਾਊਗਾ ਜੀ।
ਠੀਕ ਹੈ ਜੀ, ਜੇ ਕਿਸੇ ਨੇ ਟਰੈਕਟਰ ਵੇਚਣਾ ਹੋਵੇ?
ਵੀਰੇ ਵੇਚਣਾ ਹੋਵੇ ਵੀ ਸੰਪਰਕ ਕਰ ਸਕਦਾ, ਵਿੱਚ ਕਰਾਉਣਾ ਹੋਵੇ ਵੀ ਕਰ ਸਕਦਾ, ਲੋਨ ਕਰਵਾਉਣਾ ਹੋਵੇ ਉਹ ਵੀ ਕਰ ਸਕਦਾ, ਫੁੱਲ ਸਹੂਲਤ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਧੰਨਵਾਦ।
ਓਕੇ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ,
ਸਤਿ ਸ੍ਰੀ ਅਕਾਲ ਜੀ।
ਬਰਨਾਲੇ ਤੋਂ ਹੈ ਬਾਬਾ ਜੀ?
ਹਾਂਜੀ ਹਾਂਜੀ ਹਾਂਜੀ, ਸੇਖਾ ਰੋਡ।
ਕੋਠੇ ਸਰਜੀਤਪੁਰ। ਠੀਕ ਹੈ ਜੀ, ਤੇ ਮੋਬਾਈਲ ਨੰਬਰ?
ਅਠਾਨਵੇਂ ਅੱਠ ਚੁਰਾਸੀ ਪੰਤਾਲੀ ਅੱਠ ਉਨਾਸੀ।
ਹਾਂਜੀ, ਠੀਕ ਹੈ ਜੀ। ਤੇ ਲਓ ਬਾਈ ਜੀ, ਬਾਬਾ ਜੀ ਲੈ ਕੇ ਆਏ ਨੇ ਪੈਂਤੀ ਗਿਆਰਾਂ ਟਰੈਕਟਰ। ਇੱਕ ਟਰੈਕਟਰ ਹੀ ਲੈ ਕੇ ਆਏ ਬਾਬਾ ਜੀ?
ਹਾਂਜੀ ਹਾਂਜੀ।
ਤੇ ਲਓ ਬਾਈ ਜੀ, ਘਰੂ ਟਰੈਕਟਰ ਹੈਗਾ।
ਘਰੂ ਜੀ ਘਰੂ।
ਲੈ ਬਾਈ ਜੀ, ਘਰੂ ਟਰੈਕਟਰ ਹੈਗਾ। ਕਈ ਵੀਰ ਕਹਿੰਦੇ ਹੁੰਦੇ ਨੇ ਕਿ ਸਾਨੂੰ ਘਰੂ ਟਰੈਕਟਰ ਦਿਖਾਇਓ, ਤੇ ਆ ਬਾਬਾ ਜੀ ਪੈਂਤੀ ਗਿਆਰਾਂ ਘਰੂ ਟਰੈਕਟਰ ਲੈ ਕੇ ਆਏ ਹੋਏ ਨੇ। ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਸੋ ਟੱਚਿੰਗ ਹੈਗੀ, ਬਾਕੀ ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ ਹੈਗਾ। ਤੇ ਕੋਈ ਵੈਲਡਿੰਗ ਵਗੈਰਾ ਤਾਂ ਨਹੀਂ ਬਾਬਾ ਜੀ?
ਨਾ ਜੀ ਨਾ, ਜਮਾ ਸਾਰਾ ਓਕੇ ਆ।
ਠੀਕ ਹੈ ਜੀ, ਚੌਕੜਾ ਟਾਇਰਾਂ ਦਾ ਨਵਾਂ ਗਾ। ਲੈ ਵੀ ਬਾਕੀ ਤੁਸੀਂ ਦੇਖ ਸਕਦੇ ਹੋਗੇ, ਹਜੇ ਮੈਨੂੰ ਲੱਗਦਾ ਤਾਜੀ ਪਵਾਏ ਨੇ ਕਿ ਪੰਜਾਬ ਦਾ ਨੰਬਰ ਹੈਗਾ।
ਨੰਬਰ ਪੰਜਾਬ ਦਾ, ਪੰਜਾਬ ਦਾ ਨੰਬਰ।
ਠੀਕ ਹੈ ਜੀ, ਪੰਜਾਬ ਦਾ ਨੰਬਰ ਹੈਗਾ। ਤੇ ਮਾਡਲ ਬਾਬਾ ਜੀ?
ਬਾਨਵੇਂ
ਬਾਨਵੇਂ ਮਾਡਲ ਆ, ਉੱਨੀ ਸੌ ਬਾਨਵੇਂ ਮਾਡਲ ਆ ਬਾਈ ਜੀ।
ਹਾਂਜੀ।
ਚਲੋ ਬਾਈ, ਕੰਡੀਸ਼ਨ ਚੈੱਕ ਕਰੋ ਬਾਈ ਟਰੈਕਟਰ ਦੀ।
ਬਾਹ ਕੇ ਦੇਖ ਕੇ ਲੈ ਕੇ ਜਾਣਾ।
ਠੀਕ ਹੈ, ਬਾਹ ਕੇ ਚੈੱਕ ਕਰਕੇ ਲੈ ਕੇ ਜਾਣਾ।
ਹਾਂਜੀ ਹਾਂ, ਬਾਹ ਕੇ ਫੁੱਲ ਗਰੰਟੀ।
ਠੀਕ ਹੈ, ਕਿੰਨਾ ਟਾਈਮ ਹੋਇਆ ਬਾਬਾ ਜੀ ਇਹ ਟਰੈਕਟਰ ਨੂੰ ਤੁਸੀਂ ਨੂੰ ਪਾਉਂਦੇ ਨੂੰ?
ਮੇਰੇ ਕੋਲ ਦੋ ਸਾਲ ਹੋ ਗਏ।
ਦੋ ਸਾਲ ਹੋ ਗਏ। ਠੀਕ ਹੈ ਜੀ, ਦੋ ਸਾਲ ਬਾਬਾ ਜੀ ਨੇ ਪਾਏਗਾ। ਤੇ ਇਹਦੀ ਕੀ ਡਿਮਾਂਡ ਆ ਬਾਬਾ ਜੀ?
ਇੱਕ ਲੱਖ ਵੀਹ ਹਜ਼ਾਰ।
ਲੈ ਵੀ ਇੱਕ ਲੱਖ ਵੀਹ ਹਜ਼ਾਰ ਰੁਪਇਆ ਡਿਮਾਂਡ ਹੈ ਕਿ ਬਾਕੀ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਮੌਕੇ ਤੇ ਮਾਨਤਾਨ ਹੋ ਜੂਗਾ ਜੀ।
ਤੇ ਬਾਕੀ ਸਕਰੀਨ ਉੱਪਰ ਨੰਬਰ ਆ, ਕੰਟੈਕਟ ਜ਼ਰੂਰ ਕਰ ਲਿਓ। ਠੀਕ ਹੈ ਬਾਬਾ ਜੀ, ਧੰਨਵਾਦ।
ਚੰਗਾ ਜੀ।